ਸਤਿ ਸ਼੍ਰੀ ਅਕਾਲ ਦੋਸਤੋ, ਇਹ ਜਾਣਕਾਰੀ ਉਹਨਾਂ ਲੋਕਾਂ ਦੇ ਲਈ ਜਿਹੜੇ vaishno devi ਦੇ ਮਾਤਾ ਦੇ ਦਰਬਾਰ ਤੇ ਮੱਥਾ ਟੇਕਣ ਜਾਂਦੇ ਨੇ। ਬਹੁਤ ਸਾਰੀ ਦੁਨੀਆ, ਜੇ ਕਹੀਏ ਸਾਰੇ ਧਰਮਾਂ ਦੇ ਲੋਕ ਹੀ ਖੈਰ vaishno devi ਦੇ ਮਾਤਾ ਦੇ ਦਰਬਾਰ ਤੇ ਜਾਂਦੇ ਨੇ ਤੇ ਉੱਥੇ ਅ, ਜਦੋਂ ਜਾਣ ਦੀ ਜਿਹੜੀ ਪੂਰੀ ਪ੍ਰਕਿਰਿਆ ਹੈ, ਉਹਦੇ ਵਿੱਚ ਜੇ ਕਿਹਾ ਜਾਵੇ ਤਾਂ ਹੁਣ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਹੜੀ ਏਬੀਪੀ ਸਾਂਝੇ ਨੇ ਕਰੀ ਹੈ ਸਾਂਝੀ, ਕਿ ਸੱਤ ਘੰਟਿਆਂ ਦੀ ਚੜ੍ਹਾਈ ਹੁਣ ਇੱਕ ਘੰਟੇ ਦੀ ਹੋ- ਅ, ਦੇ ਵਿੱਚ ਹੀ ਪੂਰੀ ਹੋ ਜਾਇਆ ਕਰੂਗੀ। ਤੇ ਇਹ ਪੂਰਾ ਅ, ਹੈ ਕੀ ਹੈਗਾ, ਕਿਉਂਕਿ ਇੱਕ ਸ਼ਾਰਟਕਟ ਰਸਤਾ ਹੈ ਜਿਹੜਾ ਉਹ ਕਿਵੇਂ ਬਣ ਰਿਹਾ ਹੈ, ਉਹ ਤੁਹਾਡੇ ਨਾਲ ਮੈਂ ਸਾਂਝਾ ਕਰਨ ਲੱਗਿਆ। ਜਿੰਨੇ ਮਾਤਾ ਦੇ ਭਗਤ ਨੇ ਤੇ ਅ, ਖਾਸ ਕਰ vaishno devi ਜਾਣ ਵਾਲੇ ਨੇ, ਖੈਰ ਉਹਨਾਂ ਨਾਲ ਸਾਂਝਾ ਕਰ ਲਿਓ ਕਿ ਦੇਸ਼ ਭਰ ਤੋਂ ਲੋਕ ਅ, ਇਹਨਾਂ ਨੇ ਲਿਖਿਆ ਕਿ ਲੱਖਾਂ ਸ਼ਰਧਾਲੂ vaishno devi ਦੇ ਦਰਸ਼ਨਾਂ ਦੇ ਲਈ ਆਉਂਦੇ ਨੇ ਤੇ ਇਸ ਤਰ੍ਹਾਂ ਅ, ਇਸ ਦੇ ਲਈ ਉਹਨਾਂ ਦੀ ਮਾਤਾ ਦੇ ਦਰਸ਼ਨਾਂ ਅ, ਦੇ ਭਵਨ ਤੱਕ ਪਹੁੰਚਣ ਦੀ ਕਟੜਾ ਤੋਂ ਚੌਦਾਂ ਕਿਲੋਮੀਟਰ ਤੋਂ ਦੂਰੀ ਚੜ੍ਹਨਾ ਪੈਂਦਾ ਤੇ ਜਿਸ ਦੌਰਾਨ ਉਹਨਾਂ ਨੂੰ ਘੱਟ ਤੋਂ ਘੱਟ ਸੱਤ ਘੰਟੇ ਦਾ ਸਮਾਂ ਲੱਗਦਾ ਹੈ। ਪਰ ਹੁਣ ਇਹ ਅਜਿਹਾ ਹੋਣ ਜਾ ਰਿਹਾ ਕਿ ਇੱਕ ਸਫ਼ਰ ਇੱਕ ਘੰਟੇ ਵਿੱਚ ਹੀ ਇਹ ਸਫ਼ਰ ਹੈ ਜਿਹੜਾ ਪੂਰਾ ਹੋ ਜਾਇਆ ਕਰੂਗਾ। ਦਰਅਸਲ vaishno devi ਅ, ਸ਼ਰਾਈਨ ਬੋਰਡ ਅ, ਹੁਣ ਕਟੜਾ ਤੋਂ ਸਾਂਝੀ ਛੱਤ ਤੱਕ ਅ, ਸਾਂਝੀ ਛੱਤ ਤੱਕ rope way ਤਿਆਰ ਕਰਨ ਜਾ ਰਿਹਾ, ਜਿਹਦੇ ਨਾਲ ਤੁਸੀਂ ਇੱਕ ਘੰਟੇ 'ਚ ਹੀ ਪਹੁੰਚ ਜਾਇਆ ਕਰੋਗੇ ਸੱਤ ਘੰਟਿਆਂ ਦੀ ਥਾਵੇਂ। ਕਟੜਾ ਤੋਂ vaishno devi ਦੀ ਯਾਤਰਾ ਚੌਦਾਂ ਕਿਲੋਮੀਟਰ ਹੈ। ਇਸ ਤੇ ਪੈਦਲ ਚੜ੍ਹਨ ਵਿੱਚ ਸ਼ਰਧਾਲੂਆਂ ਨੂੰ ਘੱਟ ਤੋਂ ਘੱਟ ਸੱਤ ਘੰਟਿਆਂ ਦਾ ਸਮਾਂ ਲੱਗਦਾ ਹੈ। ਜੇਕਰ ਕੋਈ ਇਹ ਸਫ਼ਰ ਘੋੜੇ ਤੇ ਕਰਨਾ ਚਾਹੁੰਦਾ ਹੈ ਤਾਂ ਵੀ ਤਿੰਨ ਤੋਂ ਚਾਰ ਘੰਟੇ ਲੱਗਦੇ ਨੇ ਤੇ ਹੈਲੀਕਾਪਟਰ ਰਾਹੀਂ ਕਟੜਾ ਤੋਂ ਸਾਂਝੀ ਛੱਤ ਜਾਣ ਵਾਲੇ ਸ਼ਰਧਾਲੂਆਂ ਨੂੰ ਉਥੋਂ ਢਾਈ ਕਿਲੋਮੀਟਰ ਪੈਦਲ ਸਫ਼ਰ ਕਰਨਾ ਪੈਂਦਾ ਹੈ, ਜਿਸ ਵਿੱਚ ਦੋ ਤੋਂ ਢਾਈ ਘੰਟੇ ਦਾ ਸਮਾਂ ਲੱਗਦਾ ਹੈ। ਪਰ ਹੁਣ ਸਰਕਾਰ ਅਜਿਹੀ ਸੁਵਿਧਾ ਅ, ਤਿਆਰ ਕਰਨ ਜਾ ਰਹੀ ਹੈ ਜਿਸ ਨਾਲ ਕਟੜਾ ਤੋਂ ਭਵਨ ਤੱਕ ਦਾ ਪੂਰਾ ਸਫ਼ਰ ਸਿਰਫ ਇੱਕ ਘੰਟੇ 'ਚ ਪੂਰਾ ਹੋ ਜਾਇਆ ਕਰੂਗਾ। ਤਿੰਨ ਸੌ ਕਰੋੜ ਰੁਪਇਆ ਇਸ ਅ, ਅ, ਸਿਸਟਮ ਦੇ ਉੱਤੇ ਖਰਚ ਕੀਤਾ ਜਾ ਰਿਹਾ ਹੈ। Vaishno Devi ਸ਼ਰਾਈਨ ਬੋਰਡ ਦੇ ਕਟੜਾ ਤੋਂ ਸਾਂਝੀ ਅ, ਅ, ਸਾਂਝੀ ਛੱਤ ਤੱਕ rope way ਤਿਆਰ ਕਰਨ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਇਸ ਪ੍ਰੋਜੈਕਟ ਕਰੀਬ ਤਿੰਨ ਸੌ ਕਰੋੜ ਰੁਪਇਆ ਖਰਚ ਹੋਊਗਾ। ਇਸ rope way ਰਾਹੀਂ ਦਿਨ ਭਰ ਇੱਕ ਹਜ਼ਾਰ ਦੇ ਕਰੀਬ ਸ਼ਰਧਾਲੂ ਯਾਤਰਾ ਕਰ ਸਕਣਗੇ ਤੇ ਇਸ rope way ਸਾਲ ਦੋ ਹਜ਼ਾਰ ਛੱਬੀ ਤੋਂ ਚਾਲੂ ਹੋਣ ਦੀ ਗੱਲ ਕਹੀ ਜਾ ਰਹੀ ਹੈ। ਇਸ ਪ੍ਰੋਜੈਕਟ ਤੇ ਮੁਕੰਮਲ ਹੋਣ ਨਾਲ ਸ਼ਰਧਾਲੂਆਂ ਨੂੰ ਵੱਡੀ ਰਾਹਤ ਮਿਲੂਗੀ। ਕਟੜਾ ਸਾਂਝੀ ਛੱਤ rope way ਖੁੱਲ੍ਹਣ ਨਾਲ vaishno devi ਦੇ ਦਰਸ਼ਨਾਂ ਕਰਨ ਲਈ ਆਉਣ ਵਾਲੇ ਲੋਕਾਂ ਦੀ ਗਿਣਤੀ ਕਹਿੰਦੇ ਹੋਰ ਵਧੂਗੀ ਤੇ ਹੁਣ ਤੱਕ ਜਿਹੜੇ ਲੋਕ ਆਪਣੇ ਆਪ ਨੂੰ ਪੈਦਲ ਜਾਂ ਘੋੜੇ ਸਫ਼ਰ ਕਰਨ ਦੇ ਅਸਮਰਥ ਪਾਏ ਜਾਂਦੇ ਸੀ, ਉਹ rope way ਰਾਹੀਂ ਕਟੜਾ ਤੋਂ ਸਾਂਝੀ ਛੱਤ ਤੱਕ ਪਹੁੰਚ ਸਕਣਗੇ ਤੇ ਉਹ ਪੈਦਲ, ਘੋੜੇ ਜਾਂ ਪਾਲਕੀ ਅ, ਤੇ ਅ, ਅ, ਬੜੀ ਆਸਾਨੀ ਦੇ ਨਾਲ ਇਮਾਰਤ ਤੱਕ ਢਾਈ ਕਿਲੋਮੀਟਰ ਤੱਕ ਦੀ ਦੂਰੀ ਤੈਅ ਕਰ ਸਕਣਗੇ। ਇਸ ਨਾਲ ਬਜ਼ੁਰਗਾਂ ਤੇ ਬੱਚਿਆਂ ਨੂੰ ਕਹਿੰਦੇ ਕਾਫੀ ਵੱਡੀ ਰਾਹਤ ਮਿਲੂਗੀ। ਅ, ਪਰ ਦੂਜੇ ਪਾਸੇ ਦੇਖਿਆ ਜਾਵੇ, ਕਹਿੰਦੇ ਸ਼੍ਰੀ ਮਾਤਾ ਵੈ- ਅ, vaishno Devi ਸ਼ਰਾਈਨ ਬੋਰਡ ਵੱਲੋਂ ਅ, ਤਾਰਾਕੋਟ ਮਾਰਗ ਤੋਂ ਬਣਾਏ ਜਾ ਰਹੇ rope way ਪ੍ਰੋਜੈਕਟ ਦਾ ਵਿਰੋਧ ਤੇਜ਼ ਹੋ ਗਿਆ ਹੈ। ਅ, ਇਸ ਪ੍ਰੋਜੈਕਟ ਨੂੰ ਲੈ ਕੇ ਕਟੜਾ ਦੇ ਦੁਕਾਨਦਾਰ, ਸਥਾਨਕ ਵਪਾਰੀ ਸੜਕਾਂ ਤੇ ਆ ਗਏ ਨੇ ਤੇ ਉਹਨਾਂ ਨੇ ਆਪਣੀ ਰੋਜੀ ਰੋਟੀ ਨੂੰ ਖਤਰਾ ਦੱਸਦੇ ਹੋਏ ਦੁਕਾਨਦਾਰਾਂ ਨੇ ਬਹੱਤਰ ਘੰਟਿਆਂ ਦੀ ਹੜਤਾਲ ਕਰਨ ਦਾ ਐਲਾਨ ਵੀ ਕੀਤਾ ਸੀ। ਉਹਨਾਂ ਦਾ ਕਹਿਣਾ ਹੈ ਕਿ ਇਸ rope way ਪ- ਬਣਨ ਨਾਲ ਉਹਨਾਂ ਦੀ ਰੋਜੀ ਰੋਟੀ ਖਤਰੇ ਵਿੱਚ ਪੈ ਜਾਵੇਗੀ, ਇਸ ਨਾਲ ਕਈ ਪ੍ਰਭਾਵ ਪ੍ਰਭਾਵਿਤ ਹੋਣਗੇ, ਯਾਨੀ ਕਿ ਜਿਹੜਾ ਰਸਤੇ 'ਚ ਆਉਂਦੇ ਲੋਕ ਨੇ ਉਹ ਆਪਦੀ ਅ, ਦੁੱਖ ਵਿਅਥਾ ਸਾਹਮਣੇ ਰੱਖ ਰਹੇ ਨੇ। ਖੈਰ ਦੋਨੇ ਚੀਜ਼ਾਂ ਨੇ ਦਿੱਕਤ, ਅ, ਲਾਜ਼ਮੀ ਜਿਹੀ ਗੱਲ ਹੈ ਵੀ ਜਦੋਂ ਉਹ ਲੋਕਾਂ ਦੇ ਰਸਤੇ ਦੀ ਕੋਈ ਜਾਊਗਾ ਨਹੀਂ ਜਾਂ ਉੱਥੋਂ ਦੀ ਆਵਾਜਾਈ ਘਟ ਜਾਊਗੀ ਤਾਂ ਉਹਦਾ ਸਿੱਧਾ ਅਸਰ ਹੈ ਜਿਹੜਾ ਉਹਨਾਂ ਦੇ ਵਪਾਰ ਤੇ ਵੀ ਪਊਗਾ।